ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਭਾਗ ਦੂਜਾ ਸ਼ੁਰੂ ਕਰਨ ਲੱਗੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚਾਰ ਆਸ਼ਰਮ। ਬ੍ਰਾਹਮਣ ਲੋਕਾਂ ਨੇ ਜੋ ਪੁਰਾਣੇ ਸਮੇਂ ਵਿੱਚ ਆਪਣੇ ਜੀਵਨ ਦੀ ਵੰਡ ਕੀਤੀ ਹੋਈ ਸੀ, ਉਸ ਨੂੰ ਆਸ਼ਰਮ ਆਖਦੇ ਹਨ। ਇਹ ਆਸ਼ਰਮ ਵੀ ਵਰਨਾਂ ਦੀ ਤਰ੍ਹਾਂ ਚਾਰ ਪ੍ਰਕਾਰ ਦੇ ਹਨ: ਬ੍ਰਹਮਚਰਜ, ਗ੍ਰਹਿਸਥ, ਵਾਨਪ੍ਰਸਥੀ, ਸੰਨਿਆਸੀ। ਆਮ ਕਰਕੇ ਬ੍ਰਾਹਮਣ ਲੋਕਾਂ ਨੇ ਇਸ ਪ੍ਰਕਾਰ ਆਪਣੇ ਜੀਵਨ ਦੀ ਵੰਡ ਕੀਤੀ ਹੋਈ ਸੀ। ਪਹਿਲੇ ਪੱਚੀ ਵਰਸ ਤੱਕ ਵਿੱਦਿਆ ਪੜ੍ਹੇ ਤੇ ਬ੍ਰਹਮਚਰਜ ਧਾਰਨ ਕਰੀ ਰੱਖੇ। ਫਿਰ ਇਸ ਤੋਂ ਉਪਰੰਤ ਸ਼ਾਦੀ ਕਰਵਾਏ ਤੇ ਜਦੋਂ ਇੱਕ ਦੋ ਬੇਟੇ ਬੇਟੀਆਂ ਹੋ ਜਾਣ ਤਾਂ ਘਰ-ਬਾਰ ਛੱਡ ਕੇ ਵਾਨਪ੍ਰਸਥੀ ਹੋ ਜਾਵੇ, ਅਰਥਾਤ ਜੰਗਲਾਂ ਵਿੱਚ ਜਾ ਵਸੇ ਤੇ ਫਿਰ ਉੱਥੇ ਰਹਿੰਦਾ ਹੋਇਆ ਭਜਨ ਬੰਦਗੀ ਕਰਦਾ ਹੋਇਆ ਸੰਨਿਆਸੀ ਨੂੰ ਧਾਰਨ ਕਰ ਲਵੇ। ਇਸ ਪ੍ਰਕਾਰ ਬ੍ਰਾਹਮਣਾਂ ਨੇ ਆਪਣੇ ਜੀਵਨ ਅਵਸਥਾ ਦੀ ਪਹਿਲੀ ਪਹਿਲੇ ਜ਼ਮਾਨੇ ਵਿੱਚ ਵੰਡ ਕੀਤੀ ਹੋਈ ਸੀ। ਬ੍ਰਹਮਚਰਜ ਪਹਿਲੀ ਅਵਸਥਾ ਵਿੱਚ ਜਾਂ ਪਿਛਲੀ ਅਵਸਥਾ ਵਿੱਚ ਅਥਵਾ ਸਾਰੀ ਅਵਸਥਾ ਵਿੱਚ ਜਤੀ ਰਹਿਣ ਦਾ ਨਾਮ ਬ੍ਰਹਮਚਰਜ ਹੈ। ਬ੍ਰਹਮਚਰਜ ਰੱਖਣ ਵਾਲੇ ਨੂੰ ਦੁਨੀਆ ਚੰਗਾ ਜਾਣਦੀ ਹੈ, ਪਰ ਗੁਰਮਤਿ ਵਿੱਚ ਐਸੇ ਬ੍ਰਹਮਚਰਜ ਦੀ ਨਿਖੇਧੀ ਕੀਤੀ ਹੈ ਤੇ ਦੱਸਿਆ ਹੈ ਕਿ ਜਿਹੜੇ ਪੁਰਸ਼ ਕੇਵਲ ਬਿੰਦ ਰੱਖ ਕੇ ਹੀ ਆਪਣੇ ਆਪ ਨੂੰ ਮੁਕਤ ਹੋਣਾ ਚਾਹੁੰਦੇ ਹਨ, ਉਹ ਗਲਤੀ 'ਤੇ ਹਨ। ਬਿੰਦ ਰਖ ਜੋ ਤਰੀਐ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਜੇ ਬਿੰਦ ਦੇ ਰੱਖਿਆਂ ਹੋਇਆਂ ਕਲਿਆਣ ਹੋ ਜਾਵੇ ਤਾਂ ਖੁਸਰਾ ਕਿਉਂ ਨਾ ਪਰਮਗਤ ਨੂੰ ਪ੍ਰਾਪਤ ਕਰ ਲਵੇ। ਹਾਂ, ਜੇਕਰ ਆਦਮੀ ਜਤ ਸਤ ਰੱਖਦਾ ਹੋਇਆ ਬੰਦਗੀ ਕਰੇ ਤਾਂ ਉਹ ਸਫਲ ਹੈ। ਪਰ ਗੁਰਮਤਿ ਵਿੱਚ ਜਤੀ ਉਹਨਾਂ ਪੁਰਸ਼ਾਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਇਸ ਪ੍ਰਕਾਰ ਜਤ ਸਤ ਕਾਇਮ ਰੱਖਿਆ ਹੈ। ਪਰ ਤੀਆ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਪਰ ਧਨ ਪਰ ਦਾਰਾ ਪਰ ਹਰੀ, ਤਾਂ ਕੇ ਨਿਕਟ ਵਸੇ ਨਰਹਰੀ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਪਰ ਧਨ ਸਵਾਰ ਗਾਏ ਜਿਉ ਮਕਹੂਰ ਹਿੰਦੂ ਮੁਸਲਮਾਣੇ। ਹੋਰ ਏਕਾ ਨਾਰੀ ਜਤੀ ਹੋਏ, ਪਰ ਨਾਰੀ ਧੀ ਭੈਣ ਬਖਾਣੇ। ਇਹਨਾਂ ਗੁਰਵਾਕਾਂ ਤੇ ਭਾਈ ਗੁਰਦਾਸ ਜੀ ਦੇ ਉਪਦੇਸ਼ਾਂ ਤੇ ਚੱਲਣ ਵਾਲਾ ਗੁਰਸਿੱਖ ਸਦਾ ਬ੍ਰਹਮਚਾਰੀ ਹੈ। ਇਹੋ ਜਿਹੇ ਬ੍ਰਹਮਚਾਰੀ ਹੋਣ ਦੀ ਸਭਨਾਂ ਨੂੰ ਲੋੜ ਹੈ, ਨਹੀਂ ਤੇ ਬਿੰਦ ਤੇ ਸੱਜਾ ਤਾ ਹਿਨ ਹੀਜ ਕੀ ਵਡਜਾ ਦੇਤ। ਗ੍ਰਹਿਸਤ ਤਿਆਗਣ ਦੀ ਕੋਈ ਲੋੜ ਨਹੀਂ ਹੈ। ਗ੍ਰਹਿਸਤ ਵਿਆਹ ਸ਼ਾਦੀ ਕਰਾਉਣਾ ਤੇ ਘਰ ਦੇ ਵਿੱਚ ਰਹਿ ਕੇ ਕੰਮ ਕਾਰ ਕਰਨ ਨੂੰ ਗ੍ਰਹਿਸਤ ਆਖਦੇ ਹਨ। ਇਹ ਇੱਕ ਉਹ ਆਸ਼ਰਮ ਹੈ ਜਿਸ ਦੇ ਹੋਣ ਦੇ ਕਰਕੇ ਹੀ ਸਾਰੀ ਦੁਨੀਆ ਦਾ ਵਾਧਾ ਹੈ ਤੇ ਸੰਸਾਰ ਦੀ ਰਚਨਾ ਹੋ ਰਹੀ ਹੈ। ਵਿਆਹ ਹੋਣ ਕਰਕੇ ਹੀ ਜੀਵ ਗ੍ਰਹਿਸਤ ਵਿੱਚ ਪਵਿੱਤਰ ਹੁੰਦਾ ਹੈ ਤੇ ਇਸੇ ਕਰਕੇ ਹੀ ਬਾਣੀ ਦੇ ਤਿੰਨੇ ਆਸ਼ਰਮ ਹਨ। ਜੇਕਰ ਗ੍ਰਹਿਸਤ ਆਸ਼ਰਮ ਨਾ ਹੋਵੇ ਤਾਂ ਸਾਧੂ ਸੰਤ ਰਿਖੀ ਮਹਾਤਮਾ ਕਿੱਥੋਂ ਪੈਦਾ ਹੋਵਣ? ਇਹ ਸਭ ਕੁਝ ਗ੍ਰਹਿਸਤ ਆਸ਼ਰਮ ਦੇ ਹੋਣ ਕਰਕੇ ਹੀ ਹੈ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਇੱਕ ਮਹਾਤਮਾ ਜਨ ਵਿਚਾਰ ਕਰ ਰਹੇ ਸਨ। ਉਹਨਾਂ ਪ੍ਰਸ਼ਨ ਕੀਤਾ ਕਿ ਮਹਾਰਾਜਾ, ਸ਼ਾਸਤਰਕਾਰਾਂ ਨੇ ਅਥਵਾ ਹਿੰਦੂ ਮਤ ਦੇ ਆਗੂਆਂ ਨੇ ਇਸਤਰੀ ਦੀ ਜਾਤ ਸ਼ੂਦਰ ਗਿਣੀ ਹੈ ਤੇ ਪਰਮੇਸ਼ਰ ਦੇ ਨਾਮ ਜਪਣ ਦਾ ਅਧਿਕਾਰ ਭਾਵੇਂ ਦੁਨੀਆ ਵਿੱਚ ਮੀਰਾ ਬਾਈ, ਕਰਮਾ ਬਾਈ, ਮੰਦਾਲਸਾ, ਭੀਲਣੀ ਆਦਿਕ ਬਹੁਤ ਹੋਈਆਂ ਹਨ ਤੇ ਉਹਨਾਂ ਦੇ ਨਾਮ ਦੁਨੀਆ ਸਾਰੀ ਜਾਣਦੀ ਹੈ, ਪਰ ਤਾਂ ਵੀ ਇਹਨਾਂ ਲਈ ਭਜਨ ਕਰਨ ਦੀ ਖੁੱਲ੍ਹ ਨਹੀਂ ਦਿੱਤੀ ਗਈ ਸੀ। ਇਹਨਾਂ ਨੂੰ ਨਹੀਂ ਬਖਸ਼ਿਆ ਕਿਉਂਕਿ ਇਸਤਰੀ ਗਲੀਜ਼ ਹੈ, ਪਰ ਆਪ ਨੇ ਇਹਨਾਂ ਨੂੰ ਵੀ ਨਾਮ ਜਪਣ ਦਾ ਅਧਿਕਾਰ ਬਖਸ਼ਿਆ ਹੈ ਤੇ ਕਿਹਾ ਹੈ। ਕੋਈ ਗਾਵੇ ਕੋ ਸੁਣੇ ਹਰਿ ਨਾਮਾ ਚਿਤਿ ਲਾਏ, ਕਹੋ ਕਬੀਰ ਸੰਸਾ ਨਾਹੀ ਅੰਤ ਪਰਮਗਤਿ ਪਾਏ। ਬਲਕਿ ਸਾਰੀ ਦੁਨੀਆ ਹੀ ਵਾਹਿਗੁਰੂ ਦੀ ਇਸਤਰੀ ਰੂਪ ਦੱਸੀ ਹੈ ਤੇ ਉਹ ਇੱਕੋ ਹੀ ਸਭ ਦਾ ਪਤੀ ਦੱਸਿਆ ਹੈ। ਠਾਕੁਰ ਏਕ ਸਬਾਈ ਨਾਰ, ਇਸ ਜਗ ਮੈਂ ਪੁਰਖ ਏਕੋ ਹੈ ਹੋਰ ਸਗਲੀ ਨਾਰ ਸਬਾਈ। ਸੋ ਆਪ ਸਾਨੂੰ ਦੱਸੋ ਕਿ ਇਸਤਰੀ ਅਪਵਿੱਤਰ ਗਲੀਜ਼ ਹੈ ਜਾਂ ਪਵਿੱਤਰ ਹੈ? ਸਾਹਿਬਾਂ ਨੇ ਸ਼ਬਦ ਦੁਆਰਾ ਇਸ ਪ੍ਰਕਾਰ ਉੱਤਰ ਦਿੱਤਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੁ, ਭੰਡ ਹੋਵੇ ਦੋਸਤੀ ਭੰਡੋ ਲਹੇ ਚਲੇ ਰਾਹੇ। ਭੰਡ ਮੂਆ ਭੰਡ ਭਲੀਏ ਭੰਡ ਹੋਵੇ ਵਿਧਾਨ, ਸੋ ਕਿਉ ਮੰਦਾ ਆਖੀਐ ਜਿਤੁ ਜੰਮੇ ਰਜਾਨ। ਭੰਡ ਹੀ ਭੰਡ ਉਪਜੇ ਭੰਡੇ ਬਾਝੋ ਨ ਕੋਈ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਈ। ਇਹ ਸ਼ਬਦ ਦੁਆਰਾ ਦੱਸਿਆ ਹੈ ਕਿ ਇਸਤਰੀ ਤੋਂ ਬਿਨਾਂ ਕੋਈ ਜਗਤ ਦਾ ਕੰਮ ਨਹੀਂ ਚੱਲ ਸਕਦਾ ਤੇ ਰਾਜੇ ਮਹਾਰਾਜੇ ਰਿਸ਼ੀ ਮਹਾਤਮਾ ਆਦਿਕ ਸਭ।
ਇਸਤਰੀ ਤੋਂ ਹੀ ਪੈਦਾ ਹੁੰਦੇ ਹਨ, ਭਾਵ ਕਿ ਸਭ ਕੁਝ ਇਸਤਰੀ ਤੋਂ ਹੀ ਪੈਦਾ ਹੁੰਦਾ ਹੈ। ਇਸੀ ਤਰ੍ਹਾਂ ਗੁਰੂ ਜੀ ਨੇ ਹੋਰ ਪ੍ਰਮਾਣ ਦਿੱਤਾ ਹੈ। ਇਸ ਪੇਖੇ ਥਾਵੋ ਗਿਰਹੁ ਭਲਾ ਜਿਹਵੋ ਜਿਥੋ ਕੋ ਬਰਸਾਏ, ਕਿ ਇਸਤਰੀ ਪਵਿੱਤਰ ਹੈ, ਇਸ ਦੀ ਨਿੰਦਿਆ ਕਰਨ ਦੀ ਕੋਈ ਲੋੜ ਨਹੀਂ ਹੈ। ਹੋਰਨਾਂ ਪੇਖਾਂ ਨਾਲੋਂ ਗ੍ਰਹਿਸਤ ਹੀ ਚੰਗਾ ਹੈ, ਜਿੱਥੋਂ ਕਿ ਹਰ ਵਕਤ ਵਸਾਉਂਦੇ ਬਰਸਾਉਂਦੇ ਰਹਿੰਦੇ ਹਨ, ਕਿਉਂਕਿ ਸਾਧੂ ਮਹਾਤਮਾ ਹਰ ਇੱਕ ਨੂੰ ਪੇਟ ਭਰਨ ਵਾਸਤੇ ਗ੍ਰਹਿਸਤੀ ਦੇ ਦੁਆਰੇ 'ਤੇ ਆਉਣਾ ਪੈਂਦਾ ਹੈ। ਇਸੀ ਵਾਸਤੇ ਗੁਰੂ ਜੀ ਨੇ ਆਪ ਵਿਆਹ ਕਰਾਏ ਤੇ ਸਿੱਖਾਂ ਨੂੰ ਕਰਾਉਣ ਦਾ ਹੁਕਮ ਦਿੱਤਾ। ਇੱਕ ਵਾਰ ਜਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਸ਼ਮੀਰ ਨੂੰ ਜਾਂਦੇ ਹੋਏ ਗੁਜਰਾਤ ਠਹਿਰੇ ਤਾਂ ਉਸ ਵਕਤ ਮਹਾਰਾਜ ਜੀ ਦੇ ਮਹਿਲਾਂ ਮਹਿਲ ਵੀ ਨਾਲ ਸਨ। ਲੋਕਾਂ ਨੇ ਵੇਖ ਕੇ ਮਸ਼ਕਰੀ ਕੀਤੀ ਕਿ ਨਾਲੇ ਗੁਰੂ ਪੀਰ ਸਦਾਉਂਦੇ ਹਨ ਤੇ ਨਾਲੇ ਵਿਆਹ ਕਰਾਏ ਹੋਏ ਹਨ। ਉਹਨਾਂ ਦੀ ਮਸ਼ਕਰੀ ਨੂੰ ਸੁਣ ਕੇ ਗੁਰੂ ਜੀ ਨੇ ਉਹਨਾਂ ਨੂੰ ਸਰਾਪ ਦਿੱਤਾ ਕਿ ਗੁਜਰਾਤ ਮਸ਼ਖਰਿਆਂ ਦੀ। ਸੋ ਸਰਾਪ ਨੂੰ ਸੁਣ ਕੇ ਸ਼ਾਹ ਦੌਲਾ ਫਕੀਰ ਗੁਰੂ ਜੀ ਦੇ ਚਰਨਾਂ 'ਤੇ ਆ ਡਿੱਗਿਆ ਅਤੇ ਬੇਨਤੀ ਕੀਤੀ ਕਿ ਮਹਾਰਾਜ ਜੀ, ਸਰਾਪ ਬਖਸ਼ ਦਿਓ। ਗੁਰੂ ਜੀ ਨੇ ਸਰਾਪ ਬਖਸ਼ ਦਿੱਤਾ ਅਤੇ ਫਕੀਰ ਨੂੰ ਦੱਸਿਆ ਕਿ ਸਾਈਂ ਜੀ, ਤੁਸੀਂ ਅਥਵਾ ਲੋਕਾਂ ਨੇ ਜੋ ਸਾਡੇ ਵਿਆਹ ਦਾ ਭਰਮ ਕੀਤਾ ਸੀ ਸੋ ਠੀਕ ਨਹੀਂ ਸੀ, ਕਿਉਂਕਿ ਇਸਤਰੀ ਇਮਾਨ, ਬੇਟਾ ਨਿਸ਼ਾਨ, ਦੌਲਤ ਗੁਜਰਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ। ਫਕੀਰ ਇਹ ਬਾਤ ਸੁਣ ਕੇ ਗੁਰੂ ਜੀ ਦੇ ਚਰਨਾਂ 'ਤੇ। ਭਾਵੇਂ ਕਈ ਸੱਜਣ ਪ੍ਰਸ਼ਨ ਕਰਨਗੇ ਕਿ ਪੁਰਸ਼ ਤੋਂ ਬਿਨਾਂ ਇਸਤਰੀ ਦੀ ਕਾ ਇਸਤਰੀ ਕੀ ਕਰ ਸਕਦੀ ਹੈ? ਸੋ ਇਹ ਤਾਂ ਕੁਦਰਤ ਹੀ ਰਚਨਾ ਰਚੀ ਹੋਈ ਹੈ, ਜੈਸੇ ਗੁਰੂ ਜੀ ਨੇ ਦੱਸਿਆ ਹੈ, ਜੈਸੇ ਮਾਤਾ ਪਿਤਾ ਬਿਨਾਂ ਬਾਲ ਨਾ ਹੋਈ। ਭਾਵੇਂ ਦੋਹਾਂ ਜੀਵਾਂ ਦੇ ਮਿਲਣ 'ਤੇ ਉਤਪਤੀ ਹੁੰਦੀ ਹੈ, ਪਰ ਪੈਦਾਇਸ਼ ਇਸਤਰੀ ਤੋਂ ਤਿਉ ਹੈ। ਇਸ ਕਰਕੇ ਗੁਰੂ ਜੀ ਨੇ ਇਹ ਦ੍ਰਿਸ਼ਟਾਂਤ ਦਿੱਤਾ ਹੈ। ਨਾਲੇ ਹਿੰਦੂ ਮਤ ਵਾਲਿਆਂ ਨੇ ਇਸਤਰੀ ਦੀ ਨਿਖੇਧੀ ਕੀਤੀ ਹੈ। ਇਸੀ ਕਰਕੇ ਗੁਰੂ ਜੀ ਨੇ ਇਹ ਜਵਾਬ ਦਿੱਤਾ। ਢਹਿ ਪਿਆ ਤੇ ਭੁੱਲ ਬਖਸ਼ਾਈ। ਇਸੀ ਤਰ੍ਹਾਂ ਇੱਕ ਹੋਰ ਸ਼ਬਦ ਵਿੱਚ ਗੁਰੂ ਜੀ ਨੇ ਦੱਸਦੇ ਹਨ ਕਿ ਜੇ ਘਰ ਛੱਡ ਕੇ ਬਾਹਰ ਚਲਾ ਗਿਆ ਤੇ ਮਨ ਵਿੱਚੋਂ ਵਿਸ਼ੇ ਵਿਕਾਰਾਦਿਕ ਦੇ ਖਿਆਲ ਦੂਰ ਨਾ ਹੋਏ ਤਾਂ ਫਿਰ ਪੁਰਸ਼ ਘਰ ਨਾਲੋਂ ਵੀ ਦੁਖੀ ਹੁੰਦਾ ਹੈ। ਜੈਸੇ ਗੁਰਬਾਕ। ਬਨੀਤਾ ਛੋਡ ਬਧ ਨਦਰ ਪਰ ਨਾਰੀ, ਵਿਆਸ ਨਾ ਪਾਈਏ ਮਹਾ ਦੁਖਿਆਰੀ। ਇਸ ਤਰ੍ਹਾਂ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਗ੍ਰਹਿਸਥ ਆਸ਼ਰਮ ਦੇ ਲਈ ਇਉਂ ਰਾਏ ਦਿੰਦੇ ਹਨ, ਜਥਾ। ਤੁਸਾਂ ਮੈਂ ਤੰਦੂਲ ਬੋਏ ਨਿਪਜੇ ਸੰਸਰ ਸਹਸਰ ਗੁਨੂ ਦੇ ਆਧਾਰ ਕਰਤ ਹੈ ਉਪਕਾਰ ਜੀ। ਤੁਸਾਂ ਮੈਂ ਤੰਦੂਲ ਨਿਰਬਿਘਨ ਨ ਲਾਗੇ ਘੁਨ, ਰਾਖੇ ਰਹੇ ਚਰਨਕਾਰ ਹੋਤ ਨ ਵਿਕਾਰ ਜੀ। ਤੁਸਾਂ ਤੇ ਨਿਕਲ ਹੋਏ ਭਗਨ ਮਲੀਨ ਰੂਪ, ਸਬਾਦ ਕਰਵਾਏ ਰਾਧੇ ਰਹੇ ਨ ਸੰਸਾਰ ਜੀ। ਗੁਰੂ ਉਪਦੇਸ਼ ਗੁਰ ਸਿੱਖ ਗ੍ਰਹਿ ਮੈਂ ਬੈਰਾਗੀ, ਗ੍ਰਹਿ ਤਜ ਬਨ ਖੰਡ ਹੋਤ ਨ ਆਧਾਰ ਜੀ। ਹੋਰ ਜੈਸੇ ਪ੍ਰਾਂਤ ਸਮੇਂ ਖੱਗ ਉੱਡ ਜਾਤ ਬਿਰਖ ਸੇ ਬਹਰਾਏ ਬੈਠਤ ਬਿਰਖ ਹੀ ਪੈ ਆਏ ਕੇ। ਚੀਟੀ ਚੀਟਾ ਬਿੱਲ ਸੇ ਨਿਕਸ਼ ਧਰ ਗਵਨ ਕੇ, ਬਹਰੋ ਪੈਸਤ ਜੈਸੇ ਬਿੱਲ ਹੀ ਮੈਂ ਜਾਇ ਕੇ। ਲਰਾਕਾ ਲਾਗੇ ਤਜਾਗੇ ਹਟ ਆਵੇ ਪਛਤਾਏ ਕੇ। ਤੈਸੇ ਗੁਣ ਤਿਆਗ ਭਗ ਜੁਗਤ ਉਦਾਸ ਵਾਸ, ਅਰਸੋਂ ਤਕਤ ਪੁਨਾ ਗ੍ਰਹਿਸਤ ਕੋ ਧਾਇ ਕੇ। ਸੋ ਇਹਨਾਂ ਪ੍ਰਮਾਣਾਂ ਤੋਂ ਸਿੱਧ ਹੁੰਦਾ ਹੈ ਕਿ ਭਾਈ ਕੋਈ ਘਰ-ਬਾਰ ਤਿਆਗ ਕੇ ਕਿਧਰੇ ਫਿਰੇ, ਪਰ ਫਿਰ ਵੀ ਉਹਨਾਂ ਨੂੰ ਗ੍ਰਹਿਸਤ ਦਾ ਆਸਰਾ ਲੈਣਾ ਪੈਂਦਾ ਹੈ। ਇਸੇ ਪ੍ਰਕਾਰ ਭਾਈ ਸਾਹਿਬ ਜੀ ਗ੍ਰਹਿਸਥ ਆਸ਼ਰਮ ਨੂੰ ਹੋਰਨਾਂ ਆਸ਼ਰਮਾਂ ਨਾਲੋਂ ਵੱਡਾ ਦੱਸਦੇ ਹਨ। ਯਥਾ। ਜੈਸੇ ਸਰ ਸਰੀਤਾ ਸਕਲ ਮੈਂ ਸਮੁੰਦਰ ਬਡੋ, ਮੇਰ ਮੈਂ ਸੁਮੇਰ ਬਡੋ ਜਗ ਬਖਾਨ ਹੈ। ਤਰਵਰ ਬਿਖੇ ਜੈਸੇ ਚੰਦਨ ਬਿਰਖ ਬਡੋ, ਧਾਤੂ ਮੈਂ ਕਨਕ ਆਦਿ ਉਤਮ ਕੇ ਮਾਨ ਹੈ। ਪੰਛਨ ਮੈਂ ਹੰਸ ਮਿਰਗ ਰਾਜਨ ਮੈਂ ਸਾਰਦੂਲ, ਰਾਗਨ ਮੈਂ ਸ੍ਰੀ ਰਾਗ ਪਰਸ ਬਖਾਨ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ, ਸਕਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਸੋ ਇਹਨਾਂ ਪ੍ਰਮਾਣਾਂ ਤੋਂ ਸਿੱਧ ਹੋਇਆ ਹੈ ਕਿ ਗ੍ਰਹਿਸਥ ਆਸ਼ਰਮ ਸਭਨਾਂ ਆਸ਼ਰਮਾਂ ਨਾਲੋਂ ਉੱਚਾ ਹੈ। ਇਸੀ ਵਾਸਤੇ ਗੁਰੂ ਜੀ ਸਾਨੂੰ ਇਸ ਪ੍ਰਕਾਰ ਦੁਨੀਆ ਵਿੱਚ ਰਹਿਣਾ ਦੱਸਦੇ ਹਨ। ਯਥਾ ਗੁਰਬਾਕ। ਮਨ ਰੇ ਗ੍ਰਹਿ ਹੀ ਮੈਂ ਉਦਾਸ, ਸੱਚ ਸੰਜਮ ਕਰਨੀ ਸੋ ਕਰੇ ਗੁਰਮੁਖ ਹੋਏ ਪ੍ਰਗਾਸ।
ਜਾਣੇ ਗ੍ਰਹਿਸਤੀ ਹੋਣ ਦੀ ਤਕੀਦ ਕੀਤੀ ਹੈ। ਕਿਹਾ ਹੈ ਕਿ ਗ੍ਰਹਿਸਤ ਵਿੱਚ ਹੀ ਉਦਾਸੀ ਧਾਰਨ ਕਰੋ, ਭਾਵ ਕਿ ਜਗਤ ਦੇ ਪਦਾਰਥਾਂ ਨੂੰ ਨਿੱਤ ਜਾਣ ਕੇ ਉਹਨਾਂ ਵਿੱਚੋਂ ਲੰਪਟ ਨਾ ਹੋਵੋ ਤੇ ਵਾਹਿਗੁਰੂ ਨੂੰ ਯਾਦ ਰੱਖੋ। ਵਾਹਿਗੁਰੂ ਦੀ ਪ੍ਰਾਪਤੀ ਕਰਨ ਲਈ ਬਾਬੇ ਫਰੀਦ ਜੀ ਨੇ ਆਪਣੀ ਬਾਣੀ ਵਿੱਚ ਕਿਹਾ ਸੀ, ਫਰੀਦਾ ਪੜ ਪਟੋਲਾ ਤਜ ਕਰੀ ਕੰਬਲੜੀ ਪਹਿਰਿਓ, ਜਿਨੀ ਵੈਸੀ ਸੋ ਮਿਲੇ ਸੋਈ ਵੈਸ ਕਰਿਓ। ਪਰ ਸ੍ਰੀ ਗੁਰੂ ਅਮਰਦਾਸ ਜੀ ਨੇ ਇਸ ਸ਼ਲੋਕ ਦੀ ਦਰੁਸਤੀ ਵਿੱਚ ਆਖ ਕੇ ਆਖ ਕੇ ਕੀਤੀ, ਕਾਇ ਪਟੋਲਾ ਪਾਤੜੀ ਕੰਬਲੜੀ ਪਹਿਰਾਏ, ਨਾਨਕ ਕਰ ਕੀ ਬੈਠਿਆਂ ਸੋ ਮਿਲੇ ਜੇ ਨੀਅਤ ਰਾਸ ਕਰੇ। ਨੀਯਤ ਰਾਸ ਚੰਗੀ ਕੀਤਿਆਂ ਹੋਇਆਂ ਵਾਹਿਗੁਰੂ ਹਿਰਦੇ ਵਿੱਚ ਥਾਵਾ ਘਰ ਵਿੱਚ ਹੀ ਪ੍ਰਾਪਤ ਹੋ ਜਾਂਦਾ ਹੈ। ਬਹੁਤੇ ਭੇਖ ਬਣਾਉਣ ਦੀ ਕੋਈ ਲੋੜ ਨਹੀਂ ਹੈ। ਗ੍ਰਹਿਸਤ ਸੰਬੰਧ ਸਤਿਗੁਰੂ ਦਾ ਉਪਦੇਸ਼ ਉਸ ਚਰਚਾ ਗੋਸ਼ਟ 'ਤੇ ਬਹੁਤ ਚੰਗਾ ਸਪਸ਼ਟ ਹੁੰਦਾ ਹੈ, ਜੋ ਆਪ ਨਾਲ ਸਿੱਧਾਂ ਦੀ ਅਚਲ ਬਟਾਲੇ ਹੋਈ ਸੀ। ਮੇਲਾ ਸੁਣ ਸਿਵਰਾਤ ਦਾ ਬਾਬਾ ਅਚਲ ਬਟਾਲੇ ਆਈ, ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਪਈ ਲੁਕਾਈ। ਲੱਗੀ ਬਰਛਣ ਲਛਮੀ ਰਿੱਧ ਸਿੱਧ ਨੌ ਨਿਧ ਸਬਾਈ। ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਨੇਰੀ ਖਾਈ। ਭਗਤੀਆਂ ਪਾਈਆਂ ਭਗਤ ਆਣ ਲੋਟਾ ਜੋਗੀ ਲਿਆ ਛਪਾਈ। ਭਗਤ ਗਈ ਭਗਤਾ ਗਈ ਭਗਤ ਭੁੱਲੇ ਲੋਟਾ ਅੰਦਰ ਸੁਰਤ ਭੁਲਾਈ। ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ, ਵੇਖ ਚਲਿੱਤਰ ਜੋਗੀ ਖਿਣਸਾਈ। ਪਾਂਧੀ ਖੁਣਸ ਜੋਗੀਸਰਾਂ ਗੋਸ਼ਟ ਕਰਨ ਸਭੇ ਉਠਾਈ। ਪੁੱਛੋ ਜੋਗੀ ਭੰਗਰਨਾਥ ਤੂੰਹੀ ਦੁੱਧ ਵਿੱਚ ਕਿਉ ਕਾਜੀ ਪਾਈ। ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਭੇਖ ਉਤਾਰੇ ਉਦਾਸ ਦਾ ਵਿੱਤ ਕਿਉ ਸੰਸਾਰੀ ਰੀਤ ਚਲਾਈ। ਨਾਨਕ ਆਖੇ ਭੰਗਰਨਾਥ ਤੇਰੀ ਮਉ ਗੁਰੂ ਕੁਚੱਜੀ ਆਈ। ਭਾਂਡਾ ਧੋਏ ਨਾ ਜਾਤਿਉਨ ਭਾਈ ਕੁੱਚੇ ਫੁੱਲ ਛਡਾਈ ਫੁੱਲ ਛਡਾਈ। ਹੋਏ ਅਤੀਤ ਗ੍ਰਹਿਸਤ ਤਜ ਫਿਰ ਉਨਹੂ ਕੇ ਕਰ ਮੰਗਣ ਜਾਈ। ਬਿਨ ਦਿੱਤੇ ਕੁਛ ਹਾਥ ਨਾ ਆਈ। ਸੋ ਇਹ ਗੋਸ਼ਟ ਤੋਂ ਪਤਾ ਲੱਗਦਾ ਹੈ ਕਿ ਗ੍ਰਹਿਸਤ ਆਸ਼ਰਮ ਦਾ ਹੋਣਾ ਸਭ ਲਈ ਜ਼ਰੂਰੀ ਹੈ, ਕਿਉਂਕਿ ਇਸੇ ਆਸ਼ਰਮ ਤੋਂ ਹੀ ਬਾਕੀ ਦੀਆਂ ਖਾਣਾ, ਪੀਣਾ, ਪਹਿਨਣ ਆਦਿਕ ਦਾ ਗੁਜ਼ਾਰਾ ਹੁੰਦਾ ਹੈ। ਨਾਲ ਹੀ ਵਿਚਾਰ ਕਰਨੀ।
ਚਾਹੀਦੀ ਹੈ। ਗ੍ਰਹਿਸਤ ਕਿਹੋ ਜਿਹਾ ਹੋਣਾ ਚਾਹੀਦਾ ਹੈ? ਸੋ ਗ੍ਰਹਿਸਤੀ ਇਹੋ ਜਿਹਾ ਹੋਣ ਦੀ ਲੋੜ ਹੈ, ਜੈਸਾ ਕਿ ਗੁਰੂ ਜੀ ਬਾਣੀ ਵਿੱਚ ਦੱਸਦੇ ਹਨ। ਸੋ ਗਹਿਰੀ ਗਰਹੀ ਸੋ ਗੁਰਹਿ ਕਰੇ, ਜਪ ਤਪ ਸੰਜਮ ਭਿਖਿਆ ਕਰੇ, ਪੁੰਨ ਦਾਨ ਕਾ ਕਰੇ ਸਰੀਰ, ਸੋ ਗਹਿਰੀ ਗੰਗਾ ਕਾ ਨੀਰ। ਜਿਉ ਜਲ ਮੈਂ ਕਮਲ ਅਲਿਪਤੋ ਵਰਤੇ, ਤਿਉ ਹਿਰੇ ਗਹਿ ਗ੍ਰਹਿ ਉਦਾਸ। ਸੋ ਗ੍ਰਹਿਸਤੀ ਨੂੰ ਸਦਾ ਹੀ ਵਿਕਾਰਾਂ ਤੋਂ ਬਚ ਕੇ ਤੇ ਜਪ ਤਪ ਸੰਜਮ ਆਦਿਕ ਕਰਦਿਆਂ ਦਾਨ ਪੁੰਨ ਕਰਨ ਦੀ ਲੋੜ ਹੈ ਤੇ ਦਾਨ ਪੁੰਨ ਕਰਦਾ ਹੋਇਆ, ਜੋ ਇੱਕ ਗ੍ਰਹਿਸਤੀ ਆਸ਼ਰਮ ਦਾ ਧਰਮ ਹੈ। ਕਬੀਰ ਜਿਉ ਗ੍ਰਹਿ ਕਬੀਰ ਤਾਂ ਧਰਮ ਕਰੋ ਨਾਹੀ ਤਾਂ ਕਰੋ ਵਿਰਾਗ। ਮਾਇਆ ਵਿੱਚ ਕਮਲ ਫੁੱਲ ਦੀ ਤਰ੍ਹਾਂ ਰਹਿੰਦਾ ਹੋਇਆ ਸੰਸਾਰ ਸਾਗਰ ਨੂੰ ਤਰ ਜਾਂਦਾ ਹੈ। ਸੋ ਇਹੋ ਜਿਹੇ ਗ੍ਰਹਿਸਤੀ ਬਣਨ ਦੀ ਲੋੜ ਹੈ। ਸੋ ਹਰ ਇੱਕ ਜੀਵ ਨੂੰ ਗ੍ਰਹਿਸਥ ਆਸ਼ਰਮ, ਕਿਉਂ ਇਹ ਬਾਕੀ ਤਿੰਨਾਂ ਨਾਲੋਂ ਉੱਤਮ ਹੈ, ਧਾਰਨਾ ਕਰਨਾ ਚਾਹੀਦਾ ਹੈ ਤੇ ਜਿਹੜੇ ਮਹਾਤਮਾ ਬਿਲਕੁਲ ਹੀ ਗ੍ਰਹਿਸਤੀ ਤੋਂ ਉਪਰਾਮ ਹੋਵਣ, ਉਹਨਾਂ ਨੂੰ ਗ੍ਰਹਿਸਤੀਆਂ ਤੋਂ ਘਿਰਣਾ ਕਰਨੀ ਨਹੀਂ ਚਾਹੀਦੀ। ਇੱਥੋਂ ਸਮਾਪਤ ਕਰਦੇ ਹਾਂ।